ਮੈਂ ਫਿਰ ਵੀ ਤੁਹਾਨੂੰ ਇਹੀ ਗੱਲ ਕਹਾਂਗਾ ਵੀ ਆਓ ਕੈਨੇਡਾ, ਤਰੱਕੀਆਂ ਕਰੋ, ਪਰ ਕਦੇ ਕਿਸੇ ਦੂਜੇ ਬੰਦੇ ਨੂੰ ਨੀਚਾ ਨਾ ਦਿਖਾਓ। ਦੇਖੋ, ਐਵੇਂ ਦਾ ਕੁਝ ਵੀ ਨਹੀਂ, ਜੇ ਤੁਸੀਂ ਕਰ ਸਕਦੇ ਹੋ ਤਾਂ ਹੋਰ ਵੀ ਕੋਈ ਨਾ ਕੋਈ ਕਰ ਸਕਦਾ। ਐਵੇਂ ਕਦੇ ਵੀ ਨਹੀਂ ਵੀ ਜਿਹੜਾ ਕੰਮ ਮੈਂ ਕਰਤਾ ਜਾਂ ਜਿਹੜਾ ਕੰਮ ਕਿਸੇ ਨੇ ਕਰਤਾ, ਉਹ ਹੋਰ ਕੋਈ ਦੁਨੀਆ ਦੇ ਵਿੱਚ ਕਰ ਹੀ ਨਹੀਂ ਸਕਦਾ। ਇਹ ਐਂਡ ਦੇ ਵਿੱਚ ਨਾ ਭਾਵੇਂ ਜੋ ਮਰਜ਼ੀ ਕਰ ਲਓ, ਐਂਡ ਦੇ ਵਿੱਚ ਬੰਦੇ ਨੇ ਪਹੁੰਚਣਾ ਇੱਥੇ ਹੀ ਆ। ਬਾਕੀ ਅੱਜ ਆਪਾਂ ਚੱਲੇ ਆਂ ਜੀ ਆਪਾਂ ਆਪਣੀ ਨਵੀਂ ਗੱਡੀ ਲੈਣ, ਪਹਿਲੀ ਗੱਡੀ ਕੈਨੇਡਾ ਦੀ। ਤੇ ਵਿਦਇਨ 2 ਮੰਥ ਮੈਂ ਗੱਡੀ ਕਿਵੇਂ ਲਿੱਤੀ ਤੇ ਕੀ ਪ੍ਰੋਸੈਸ ਹੁੰਦਾ ਗੱਡੀ ਲੈਣ ਦਾ ਕੈਨੇਡਾ ਦੇ ਵਿੱਚ, ਕੀ ਕੀ ਕਰਨਾ ਪੈਂਦਾ, ਕਿੰਨਾ ਇੰਸ਼ੋਰੈਂਸ ਪੈਂਦਾ, ਇਹ ਸਾਰੀ ਡਿਟੇਲ ਤੁਹਾਨੂੰ ਮੈਂ ਅੱਜ ਦਵਾਂਗਾ। ਇਹਨੇ ਮੈਨੂੰ ਬੜਿਆਂ ਨੇ ਰੋਕਿਆ ਕਿ ਇੰਨੀ ਜਲਦੀ ਗੱਡੀ ਨਾ ਲੈ, ਤੇਰੇ ਖਰਚੇ ਵੱਧ ਜਾਣੇ ਆ, ਹਜੇ ਤੂੰ ਆਇਆ ਨਵਾਂ ਨਵਾਂ, ਹਜੇ 2-4 ਮਹੀਨੇ ਪਹਿਲਾਂ ਆਪਣਾ ਕੰਮ ਸੈੱਟ ਕਰ ਲਾ। ਤੇ ਮੈਂ ਕਿਸੇ ਤੋਂ ਪੁੱਛ ਕੇ ਡਿਸੀਜਨ ਨਾ ਕਦੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਲਏ ਤੇ ਨਾ ਲਵਾਂਗਾ। ਪਰ ਮੈਂ ਕਦੇ ਕਿਸੇ ਨੂੰ ਡੀਮੋਟੀਵੇਟ ਨਹੀਂ ਕਰਦਾ। ਮੈਂ ਹਮੇਸ਼ਾ ਜਿਹੜਾ ਵੀ ਕੋਈ ਮੈਨੂੰ ਪੁੱਛਦਾ, ਜਿਹੜੇ ਇੱਥੇ ਕੈਨੇਡਾ 'ਚ ਵੀ ਨੇ ਨਾ, ਜਿਹੜੇ ਕਹਿੰਦੇ ਨੇ ਸਾਨੂੰ ਸਾਡੇ ਪੈਸੇ ਵਾਪਸ ਮਿਲ ਜਾਣ, ਅਸੀਂ ਕੈਨੇਡਾ ਛੱਡ ਕੇ ਚੱਲ ਜਾਵਾਂਗੇ, ਮੈਂ ਉਹਨਾਂ ਨੂੰ ਵੀ ਸਮਝਾਉਂਦਾ ਵੀ ਬ੍ਰੋ, ਪੈਸੇ ਕਮਾਉਣਾ ਵੱਡੀ ਗੱਲ ਨਹੀਂ, ਪਰ ਇਹ ਲਾਈਫ ਸਟਾਈਲ ਨਹੀਂ ਮਿਲਣਾ ਤੁਹਾਨੂੰ ਇੰਡੀਆ ਜਾ ਕੇ। ਗੁਰੂ ਘਰ ਤੋਂ ਬਿਨਾਂ ਕਿਸੇ ਦਾ ਕੋਈ ਆਪਣਾ ਇੱਥੇ ਵਜੂਦ ਨਹੀਂ। ਮੇਰਾ ਮੰਨਣਾ ਇਹ ਆ ਵੀ ਆਪਣਾ ਗੁਰੂ ਵਾਹਿਗੁਰੂ ਦੀ ਓਟ ਲੈ ਕੇ ਹਮੇਸ਼ਾ ਕੰਮ ਕਰੋ ਤੇ ਗੁਰੂ ਆਪੇ ਆਪਣਾ ਤੁਹਾਨੂੰ ਪਾਰ ਲਾਉਂਦਾ। ਤਾਂ ਉਹ ਟੈਕਸ ਤੋਂ ਕਿਵੇਂ ਬਚਣਾ, ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ ਜਾਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਕਿ ਤੁਸੀਂ ਆਪਣਾ ਟੈਕਸ ਤੋਂ ਕਿਵੇਂ ਬਚ ਸਕਦੇ ਹੋ, ਘੱਟ ਟੈਕਸ ਕਿਵੇਂ ਪੇ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਇੱਕ ਫੇਰ ਮੇਰੇ ਨਵੇਂ ਵਲੌਗ ਦੇ ਵਿੱਚ। ਪਿਛਲੇ ਵਲੌਗਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਅੱਜ ਤਰੀਕ ਹੈਗੀ ਹੈ ਜੀ 9 ਜੁਲਾਈ 2024 ਤੇ ਵਲੌਗ ਥੋੜੇ ਲੇਟ ਆ ਰਹੇ ਨੇ ਕਿਉਂਕਿ ਆਪਣਾ ਥੋੜਾ ਜਿਹਾ ਸਕੇਜੂਲ ਬਿਜ਼ੀ ਚੱਲ ਰਿਹਾ ਹਜੇ ਕੰਮ ਕਰਕੇ। ਨਵੇਂ ਨਵੇਂ ਕੈਨੇਡਾ ਦੇ ਵਿੱਚ ਆਏ ਆ, ਥੋੜਾ ਟਾਈਮ ਲੱਗਦਾ ਹੁੰਦਾ ਹਨਾ ਸੈਟਿੰਗ ਬੈਠਣ ਨੂੰ। ਤੇ ਕੁਛ ਸ਼ਹਿਰ ਐਵੇਂ ਆ ਜਿੱਥੇ ਮੇਰਾ ਕੋਈ ਜਾਣ ਪਛਾਣ ਦਾ ਯਾਰ ਦੋਸਤ ਨਹੀਂ ਸੀਗਾ, ਨਾ ਕੋਈ ਆਪਣਾ ਰਿਲੇਟਿਵ ਸੀਗਾ, ਫੈਮਿਲੀ ਮੈਂਬਰ ਸੀਗਾ, ਤਾਂ ਕਰਕੇ ਸੈਟਿੰਗ ਬਿਠਾਉਣ ਨੂੰ ਟਾਈਮ ਲੱਗ ਰਿਹਾ ਜੀ। ਬਾਕੀ ਅੱਜ ਆਪਾਂ ਚੱਲੇ ਆਂ ਜੀ ਆਪਾਂ ਆਪਣੀ ਨਵੀਂ ਗੱਡੀ ਲੈਣ, ਪਹਿਲੀ ਗੱਡੀ ਕੈਨੇਡਾ ਦੀ, ਜਿਹੜੀ ਕਿ ਆਪਣੀ ਕੈਨੇਡਾ ਦੇ ਵਿੱਚ ਪਹਿਲੀ, ਨਵੀਂ ਨਹੀਂ ਕਹਿ ਸਕਦੇ, ਮਤਲਬ ਲੈ ਰਿਹਾ ਮੈਂ ਸੈਕਿੰਡ ਹੈਂਡ, ਬਟ ਮੇਰੀ ਕੈਨੇਡਾ ਦੀ ਪਹਿਲੀ ਗੱਡੀ ਆ, ਤਾਂ ਕਰਕੇ ਆਪਾਂ ਇਹਨੂੰ ਨਵੀਂ ਵੀ ਕਹਿ ਸਕਦੇ ਹਾਂ। ਤੇ ਵਿਦਇਨ 2 ਮੰਥ ਮੈਂ ਗੱਡੀ ਕਿਵੇਂ ਲਿੱਤੀ ਤੇ ਇਹ ਮੈਂ ਸਾਰਾ ਤੁਹਾਨੂੰ ਅੱਜ ਇਸ ਵਲੌਗ ਦੇ ਵਿੱਚ ਦੱਸਾਂਗਾ। ਤੇ ਕੀ ਪ੍ਰੋਸੈਸ ਹੁੰਦਾ ਗੱਡੀ ਲੈਣ ਦਾ ਕੈਨੇਡਾ ਦੇ ਵਿੱਚ, ਕੀ ਕੀ ਕਰਨਾ ਪੈਂਦਾ, ਕਿੰਨਾ ਇੰਸ਼ੋਰੈਂਸ ਪੈਂਦਾ, ਇਹ ਸਾਰੀ ਡਿਟੇਲ ਤੁਹਾਨੂੰ ਮੈਂ ਅੱਜ ਦਵਾਂਗਾ। ਇਹ ਡਾਕੂਮੈਂਟਸ ਤੇ ਨੰਬਰ ਪਲੇਟ ਵਗੈਰਾ ਕਿਵੇਂ ਲੈਣੀ ਹੁੰਦੀ ਆਪਾਂ ਨੇ, ਉਸ ਤੋਂ ਬਾਅਦ ਕਿਵੇਂ ਆਪਾਂ ਗੱਡੀ ਲੈ ਸਕਦੇ ਹਾਂ, ਇਹ ਸਾਰੀ ਡਿਟੇਲ ਮੈਂ ਸ਼ੇਅਰ ਕਰਾਂਗਾ। ਕੱਲ ਮੈਂ ਗੱਡੀ ਦੇਖ ਕੇ ਆਇਆ ਸੀਗਾ, ਗੱਡੀ ਮੈਨੂੰ ਪਸੰਦ ਆ ਗਈ ਸੀਗੀ ਤੇ ਕੱਲ ਮੈਂ ਆਪਣਾ ਸਾਈ ਫੜਾ ਕੇ ਡੀਲ ਕਰਕੇ ਆ ਗਿਆ ਸੀਗਾ ਉਹਨਾਂ ਤੋਂ। ਵਿਨ ਨੰਬਰ ਲੈ ਕੇ, RC, ਜਿਹਨੂੰ ਆਪਾਂ ਪੰਜਾਬ ਦੇ ਵਿੱਚ RC ਕਹਿ ਦਿੰਦੇ ਆ, ਇੱਥੇ ਵਿਨ ਨੰਬਰ ਕਿਹਾ ਜਾਂਦਾ, ਉਹ ਲੈ ਕੇ ਅੱਜ ਮੈਂ ਸਰਵਿਸ ਓਂਟਾਰੀਓ ਗਿਆ ਸੀਗਾ, ਇੰਸ਼ੋਰੈਂਸ ਕਰਾ ਲਿਆ, ਸਾਰਾ ਕੁਝ ਮੈਂ ਆਪਣਾ ਕਰਾ ਕੇ ਰੈਡੀ ਕਰਕੇ ਹੁਣ ਆਪਾਂ ਗੱਡੀ ਚੱਕਣ ਚੱਲੇ ਆ ਆਪਣੀ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਂਦਾ ਗੱਡੀ ਕਿਹੜੀ ਆ, ਕਿੰਨੇ ਚ ਪਈ।
ਗੱਡੀ ਕਿਵੇਂ ਦੀ ਆ ਤੇ ਕੀ ਕੀ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ ਨੇ ਗੱਡੀ ਲੈਣ ਤੋਂ ਪਹਿਲਾਂ, ਇਹ ਸਾਰਾ ਕੁਝ ਮੈਂ ਦੱਸਾਂਗਾ ਤੁਹਾਨੂੰ ਇਸ ਵਲੌਗ ਦੇ ਵਿੱਚ। ਮੈਂ ਜਾ ਰਿਹਾ ਸੀਗਾ ਆਪਣਾ ਗੱਡੀ ਚੱਕਣ ਤੇ ਰਸਤੇ 'ਚ ਗੋਰਿਆਂ ਦਾ ਸ਼ਮਸ਼ਾਨ ਘਾਟ ਲਾ ਲਓ ਆਇਆ, ਤੇ ਮੈਂ ਇਹ ਚੀਜ਼ ਨੂੰ ਦੇਖ ਕੇ ਫੀਲ ਕਰ ਰਿਹਾ ਸੀਗਾ ਹਨਾ ਵੀ ਮਤਲਬ ਵੀ ਕਈ ਬੰਦੇ ਆਪਣੇ ਪੰਜਾਬ ਤੋਂ, ਇੰਡੀਆ ਤੋਂ ਆ ਕੇ ਇੱਥੇ ਥੋੜਾ ਜਿਹਾ ਸਕਸੈਸਫੁਲ ਹੋ ਕੇ ਹੰਕਾਰੇ ਜਾਂਦੇ ਨੇ, ਹੰਕਾਰ ਬੜਾ ਆ ਜਾਂਦਾ ਉਹਨਾਂ ਦੇ ਵਿੱਚ ਕਿ ਆਪਣਾ ਹਨਾ ਮੈਂ ਇਹ ਕਰਤਾ, ਮੈਂ ਉਹ ਕਰਤਾ, ਵੀ ਹੋਰ ਕੋਈ ਕਰ ਨਹੀਂ ਸਕਦਾ ਵੀ ਜਿਹੜੀ ਚੀਜ਼ ਮੈਂ ਕਰਤੀ। ਤੇ ਪਹਿਲੀ ਗੱਲ ਤਾਂ ਦੇਖੋ, ਐਵੇਂ ਦਾ ਕੁਝ ਵੀ ਨਹੀਂ, ਜੇ ਤੁਸੀਂ ਕਰ ਸਕਦੇ ਹੋ ਤਾਂ ਹੋਰ ਵੀ ਕੋਈ ਨਾ ਕੋਈ ਕਰ ਸਕਦਾ। ਐਵੇਂ ਕਦੇ ਵੀ ਨਹੀਂ ਵੀ ਜਿਹੜਾ ਕੰਮ ਮੈਂ ਕਰਤਾ ਜਾਂ ਜਿਹੜਾ ਕੰਮ ਕਿਸੇ ਨੇ ਕਰਤਾ ਉਹ ਹੋਰ ਕੋਈ ਦੁਨੀਆ ਦੇ ਵਿੱਚ ਕਰ ਹੀ ਨਹੀਂ ਸਕਦਾ। ਇਹ ਐਂਡ ਦੇ ਵਿੱਚ ਨਾ ਭਾਵੇਂ ਜੋ ਮਰਜ਼ੀ ਕਰ ਲਓ, ਐਂਡ ਦੇ ਵਿੱਚ ਬੰਦੇ ਨੇ ਪਹੁੰਚਣਾ ਇੱਥੇ ਹੀ ਆ। ਇਹਨਾਂ ਨੂੰ ਤਾਂ ਫੇਰ ਵੀ ਚਲੋ ਇਹ ਗੋਰਿਆਂ ਦਾ ਹਨਾ ਕਲਚਰ ਤੇ ਇਸਲਾਮ ਦਾ ਕਲਚਰ ਇਹ ਆ, ਮਤਲਬ ਵੀ ਹਨਾ ਇਹਨਾਂ ਨੂੰ ਦਫਨ ਕਰਦੇ ਨੇ, ਇਹਨਾਂ ਨੂੰ ਤਾਂ 5-7 ਫੁੱਟ ਜਗ੍ਹਾ ਮਿਲ ਜਾਂਦੀ ਆ ਪਰਮਾਨੈਂਟ। ਇਹ ਇੱਕ ਦੀ ਬੰਦੇ ਦੀ ਜਗ੍ਹਾ ਪਰਮਾਨੈਂਟ ਆ ਹਨਾ, ਪੂਰੀ ਜ਼ਿੰਦਗੀ ਇਹ ਇਹਦੀ ਆਪਣਾ ਦੇਖਭਾਲ ਕਰਦੇ ਨੇ, ਇਹਨਾਂ ਤੇ ਦੁਬਾਰੇ ਆ ਕੇ ਫੁੱਲ ਚੜਾਉਂਦੇ ਨੇ, ਮਤਲਬ ਰਿਸਪੈਕਟ ਕਰਦੇ ਨੇ ਹਨਾ ਉਹ ਜਗ੍ਹਾ ਦੀ ਜਿੱਥੇ ਆਪਣਾ ਬੰਦਾ ਇਹਨਾਂ ਨੇ ਦੱਬਿਆ ਹੋਵੇ। ਆਪਣੇ ਸਿੱਖੀਜ਼ਮ ਦੇ ਵਿੱਚ ਤਾਂ 5-7 ਫੁੱਟ ਜਗ੍ਹਾ ਦੇ ਵਿੱਚ ਆਪਣਾ ਬੰਦੇ ਨੂੰ ਰੱਖ ਕੇ ਫੂਕ ਦਿੰਦੇ ਨੇ ਤੇ ਮੁੜ ਕੇ ਉਹ ਜਗ੍ਹਾ ਤੇ ਪਤਾ ਨਹੀਂ ਕਿੰਨੇ ਕੁ ਬੰਦੇ ਫੂਕੇ ਜਾਂਦੇ ਨੇ। ਨਾ ਕੋਈ ਮੁੜ ਕੇ ਉਹ ਜਗ੍ਹਾ ਤੇ ਜਾ ਕੇ ਦੇਖਦਾ ਵੀ ਇੱਥੇ ਮੈਂ ਬੰਦਾ ਫੂਕਿਆ ਸੀਗਾ, ਨਾ ਕੋਈ ਫੁੱਲ ਚੜਾਉਂਦਾ ਗਾ ਹਨਾ। ਤੇ ਫਿਰ ਵੀ ਪਤਾ ਨਹੀਂ ਆਪਣੇ ਲੋਕ ਕਾਹਦਾ ਹੰਕਾਰ ਚੱਕੀ ਫਿਰਦੇ ਨੇ ਇੱਥੇ ਕੈਨੇਡਾ ਦੇ ਵਿੱਚ। ਮੈਂ ਇਹੀ ਚੀਜ਼ ਕਹਾਂਗਾ ਹਮੇਸ਼ਾ ਕਿ ਆਓ ਕੈਨੇਡਾ ਹਨਾ, ਮੈਂ ਕਦੇ ਕਿਸੇ ਨੂੰ ਡੀਮੋਟੀਵੇਟ ਨਹੀਂ ਕਰਾਂਗਾ ਕਿ ਕੈਨੇਡਾ ਨਾ ਆਓ, ਕਿਉਂਕਿ ਹਰੇਕ ਦੀ ਆਪਣੀ ਕਿਸਮਤ ਆ। ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਕਦੇ ਵੀ ਦੂਜੇ ਦਾ ਪੁੱਛ ਕੇ ਆਪਣੇ ਡਿਸੀਜਨ ਨਾ ਲਓ ਜ਼ਿੰਦਗੀ ਦੇ। ਤੇ ਹੁਣ ਮੈਂ ਵੀ ਆਪਣਾ ਅੱਜ ਗੱਡੀ ਲੈਣ ਚੱਲਿਆ, 2 ਮਹੀਨੇ ਹੋਏ ਨੇ, ਮੈਨੂੰ ਬੜਿਆਂ ਨੇ ਰੋਕਿਆ ਕਿ ਇੰਨੀ ਜਲਦੀ ਗੱਡੀ ਨਾ ਲੈ, ਤੇਰੇ ਖਰਚੇ ਵੱਧ ਜਾਣੇ ਆ, ਹਜੇ ਤੂੰ ਆਇਆ ਨਵਾਂ ਨਵਾਂ, ਹਜੇ 2-4 ਮਹੀਨੇ ਪਹਿਲਾਂ ਆਪਣਾ ਕੰਮ ਸੈੱਟ ਕਰ ਲਾ। ਤੇ ਮੈਂ ਕਿਸੇ ਤੋਂ ਪੁੱਛ ਕੇ ਡਿਸੀਜਨ ਨਾ ਕਦੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਲਏ ਤੇ ਨਾ ਲਵਾਂਗਾ। ਪਰ ਮੈਨੂੰ ਇਹ ਚੀਜ਼ ਦਾ ਕੋਈ ਹੰਕਾਰ ਵੀ ਨਹੀਂ ਕਿ ਮੈਂ ਹਨਾ ਗੱਡੀ ਲੈਣ ਲੱਗਿਆ ਜਾਂ ਕੁਛ ਵੀ ਇੰਨੀ ਜਲਦੀ ਹੋਰ ਕੋਈ ਨਹੀਂ ਲੈ ਸਕਦਾ। ਦੇਖੋ ਬੜੀ ਦੁਨੀਆ ਤੋਂ ਦੁਨੀਆ ਪਈ ਆ, ਹਫ਼ਤੇ ਬਾਅਦ ਵੀ ਲੋਕਾਂ ਨੇ ਆ ਕੇ ਗੱਡੀਆਂ ਲਈਆਂ ਨੇ, ਉਹਨਾਂ ਦੀ ਆਪਣੀ ਸੈਟਿੰਗ ਆ। ਬਸ ਮਤਲਬ ਹੋ ਸਕਦਾ, ਮੈਂ ਨਹੀਂ ਕਹਿੰਦਾ ਵੀ ਸਾਰੇ ਮੇਰੇ ਵਾਂਗੂ ਕਮਾ ਕੇ ਲੈਂਦੇ ਨੇ। ਮੈਂ ਆਇਆ ਵਰਕ ਪਰਮਿਟ ਤੇ, ਤਾਂ ਕਰਕੇ ਮੈਂ ਪਹਿਲੇ ਦਿਨ ਤੋਂ ਕਮਾ ਰਿਹਾ ਤੇ ਹਜੇ ਮੇਰੀ ਫੈਮਿਲੀ ਨਹੀਂ ਆਈ, ਤਾਂ ਕਰਕੇ ਮੇਰੇ ਇੱਥੇ ਕੋਈ ਖਰਚੇ ਵੀ ਜ਼ਿਆਦਾ ਨਹੀਂ। ਤੇ ਨਾਇਗਰਾ ਫਾਲ ਵੈਸੇ ਵੀ ਸਸਤੀ ਸਿਟੀ ਆ ਬਰੈਂਪਟਨ ਨਾਲੋਂ। ਤੇ ਮੈਂ ਪ੍ਰਾਈਵੇਟ ਰੂਮ ਦੇ ਵਿੱਚ ਰਹਿ ਰਿਹਾ ਇੱਥੇ ਹਨਾ, ਪ੍ਰਾਈਵੇਟ ਰੂਮ ਦਾ ਮੇਰਾ ਇੱਥੇ ਖਰਚਾ 600 ਕੁ ਡਾਲਰ ਦੇ ਆਸ-ਪਾਸ ਆ। ਤੇ ਹੋਰ ਕੋਈ ਮੇਰਾ ਖਰਚਾ ਇੱਥੇ ਹੈ ਨਹੀਂ, ਕਿਉਂਕਿ ਮੇਰੀ ਜੋਬ ਆ ਰੈਸਟੋਰੈਂਟ ਦੇ ਵਿੱਚ, ਖਾਣਾ ਪੀਣਾ ਮੇਰਾ ਸਾਰਾ ਉੱਥੇ ਹੀ ਹੋ ਜਾਂਦਾ। ਤੇ ਟਰੈਵਲਿੰਗ ਦਾ ਵੀ ਮੇਰਾ ਕੋਈ ਖਰਚਾ ਨਹੀਂ, ਕਿਉਂਕਿ ਘਰ ਮੇਰਾ ਜਮਾਂ ਰੈਸਟੋਰੈਂਟ ਦੇ ਨਾਲ ਹੀ ਸੀਗਾ। ਤੇ ਮੈਂ ਫਿਰ ਵੀ ਤੁਹਾਨੂੰ ਇਹੀ ਗੱਲ ਕਹਾਂਗਾ ਵੀ ਆਓ ਕੈਨੇਡਾ, ਤਰੱਕੀਆਂ ਕਰੋ, ਪਰ ਕਦੇ ਕਿਸੇ ਦੂਜੇ ਬੰਦੇ ਨੂੰ ਨੀਚਾ ਨਾ ਦਿਖਾਓ। ਇਹ ਨਾ ਦਿਖਾਓ ਕਿ ਹਾਂ ਵੀ ਤੂੰ ਮੇਰੇ ਤੋਂ ਨੀਚੇ ਆ, ਵੀ ਮੈਂ ਕਰ ਲਿਆ ਤੂੰ ਨਹੀਂ ਕਰ ਸਕਦਾ ਹਨਾ। ਮਤਲਬ ਵੀ ਇਹ ਚੀਜ਼ ਨਾਲ ਦੇਖੋ ਕੁਛ ਨਹੀਂ ਹੋਣਾ। ਮੈਂ ਤੁਹਾਨੂੰ ਦਿਖਾ ਕੇ ਹਟਿਆ, ਇਹ ਇਹੀ ਜਗ੍ਹਾ ਤੇ ਪਹੁੰਚ ਜਾਣਾ ਸਾਰਿਆਂ ਨੇ ਐਂਡ 'ਚ।
ਇੱਕ 5 ਫੁੱਟ 7 ਫੁੱਟ ਜਗ੍ਹਾ ਵੀ ਨਹੀਂ ਨਸੀਬ ਹੁੰਦੀ ਆਪਣੇ ਧਰਮ ਦੇ ਵਿੱਚ ਤਾਂ। ਅੱਧੇ ਘੰਟੇ ਲਈ, ਘੰਟੇ ਲਈ, 2 ਘੰਟੇ ਲਈ ਜਾਂ ਇੱਕ ਦਿਨ ਲਈ ਵੱਧ ਤੋਂ ਵੱਧ ਨਸੀਬ ਹੁੰਦੀ ਆ। ਉਹ ਤੋਂ ਬਾਅਦ ਆਪਣਾ ਸਰੀਰ ਵੀ ਨਹੀਂ ਰਹਿ ਜਾਂਦਾ, ਮਿੱਟੀ ਹੋ ਜਾਂਦਾ, ਮਿੱਟੀ ਦੇ ਵਿੱਚ ਰਲ ਜਾਂਦਾ। ਤੇ ਇਹ ਗੋਰਿਆਂ ਦਾ ਚਲੋ ਫਿਰ ਵੀ ਪਰਮਾਨੈਂਟ ਪੂਰੀ ਸਦੀਆਂ ਤੱਕ ਆਪਣਾ ਜਗ੍ਹਾ ਮਿਲੀ ਰਹਿੰਦੀ ਆ, 5-7 ਫੁੱਟ ਜਗ੍ਹਾ। ਤੇ ਤਾਂ ਕਰਕੇ ਹੰਕਾਰ ਕੋਈ ਨਾਲ ਨਹੀਂ ਲੈ ਕੇ ਜਾਣਾ, ਨਾ ਕਿਸੇ ਨੇ ਕੋਈ ਪੈਸਾ ਨਾਲ ਲੈ ਕੇ ਜਾਣਾ। ਇੰਜੋਏ ਕਰੋ ਜ਼ਿੰਦਗੀ ਨੂੰ, ਵਧੀਆ ਤਰੀਕੇ ਨਾਲ ਜੀਉ ਕੇ ਜਾਓ ਜਿੰਨਾ ਟਾਈਮ ਹੈਗੇ ਹੋ। ਮੈਂ ਇੰਡੀਆ ਦੇ ਵਿੱਚ ਵੀ ਇਹੀ ਆਪਣਾ ਅਸੂਲ ਸੀਗਾ ਮੇਰਾ ਕਿ ਆਪਣਾ ਜਿੰਨਾ ਟਾਈਮ ਕਮਾ ਰਹੇ ਹੋ ਇੰਜੋਏ ਕਰੋ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰਕੇ ਜਾਓ, ਯਾਦਾਂ ਰਹਿਣ। ਜਿਹੜਾ ਬੰਦਾ ਤੁਹਾਨੂੰ ਇੱਕ ਵਾਰ ਮਿਲਿਆ ਹੋਵੇ ਉਹ ਬੰਦਾ ਦੁਬਾਰਾ ਸੋਚਿਆ ਕਰੇ ਵੀ ਉਹ ਬੰਦਾ ਕਦੇ ਸੀਗਾ ਤੁਹਾਡੇ ਜਾਣ ਤੋਂ ਬਾਅਦ, ਵੀ ਉਹ ਬੰਦੇ ਨੇ ਮੈਨੂੰ ਇੱਕ ਸਲਾਹ ਦਿੱਤੀ ਸੀ ਲਾ ਲਓ, ਜਾਂ ਇੱਕ ਚੰਗੇ ਕੰਮ ਲਾਇਆ ਸੀ। ਚੰਗੇ ਕਰਮ ਕਰੋਗੇ ਜਦੋਂ ਫਿਰ ਲੋਕ ਆਪ ਹੀ ਯਾਦ ਕਰਦੇ ਨੇ। ਮੈਂ ਨਹੀਂ ਕਹਿੰਦਾ ਵੀ ਮੈਂ ਚੰਗੇ ਕੰਮ ਕਰ ਰਿਹਾ, ਤੁਸੀਂ ਨਹੀਂ ਕਰ ਰਹੇ, ਮੈਂ ਇੱਕ ਵੈਸੇ ਜਸਟ ਗੱਲ ਕਰ ਰਿਹਾ। ਹੋ ਸਕਦਾ ਮੈਂ ਬੜਾ ਪਾਪੀ ਹੋਵਾਂ, ਮੈਂ ਬੜੇ ਪਾਪ ਕਰਦਾ ਹੋਵਾਂ, ਪਰ ਮੈਂ ਕਦੇ ਕਿਸੇ ਨੂੰ ਡੀਮੋਟੀਵੇਟ ਨਹੀਂ ਕਰਦਾ। ਮੈਂ ਹਮੇਸ਼ਾ ਜਿਹੜਾ ਵੀ ਕੋਈ ਮੈਨੂੰ ਪੁੱਛਦਾ, ਜਿਹੜੇ ਇੱਥੇ ਕੈਨੇਡਾ 'ਚ ਵੀ ਨੇ ਨਾ, ਜਿਹੜੇ ਕਹਿੰਦੇ ਨੇ ਸਾਨੂੰ ਸਾਡੇ ਪੈਸੇ ਵਾਪਸ ਮਿਲ ਜਾਣ, ਅਸੀਂ ਕੈਨੇਡਾ ਛੱਡ ਕੇ ਚੱਲ ਜਾਵਾਂਗੇ, ਮੈਂ ਉਹਨਾਂ ਨੂੰ ਵੀ ਸਮਝਾਉਂਦਾ ਵੀ ਬ్రో ਪੈਸੇ ਕਮਾਉਣਾ ਵੱਡੀ ਗੱਲ ਨਹੀਂ, ਪਰ ਇਹ ਲਾਈਫ ਸਟਾਈਲ ਨਹੀਂ ਮਿਲਣਾ ਤੁਹਾਨੂੰ ਇੰਡੀਆ ਜਾ ਕੇ। ਤੁਸੀਂ ਪੈਸੇ ਇੰਡੀਆ ਜਾ ਕੇ ਵੀ ਕਮਾ ਲਓਗੇ। ਮੈਂ ਵੀ ਪੈਸੇ ਇੰਡੀਆ ਕਮਾ ਰਿਹਾ ਸੀਗਾ, ਮੈਂ ਜਿੰਨੇ ਕੈਨੇਡਾ ਦੇ ਵਿੱਚ ਕਮਾ ਰਿਹਾ ਉਨੇ ਹੀ ਮੈਂ ਇੰਡੀਆ ਦੇ ਵਿੱਚ ਪੈਸੇ ਕਮਾ ਰਿਹਾ ਸੀਗਾ। ਜਿਹੜੇ ਮੇਰੇ ਸਰਕਲ ਦੇ ਬੰਦੇ ਨੇ ਉਹਨਾਂ ਨੂੰ ਸਭ ਨੂੰ ਪਤਾ। ਤੇ ਮੈਂ ਕੈਨੇਡਾ ਦੇ ਵਿੱਚ ਆਉਣ ਤੋਂ ਪਹਿਲਾਂ ਸਕੋਰਪੀਓ ਐਨ ਨਵੀਂ ਬੁੱਕ ਕਰਾਈ ਹੋਈ ਸੀਗੀ, ਮੇਰਾ ਵੀਜ਼ਾ ਆ ਗਿਆ ਤੇ ਮੈਂ ਉਹ ਕੈਂਸਲ ਕਰਕੇ ਆਇਆ। ਮੇਰੇ ਤੁਸੀਂ YouTube ਤੇ ਜਾ ਕੇ ਪੁਰਾਣੇ ਬਲੌਗਸ ਦੇ ਵਿੱਚ ਵੀ ਦੇਖ ਸਕਦੇ ਹੋ, ਮੈਂ ਉਹ ਗੱਡੀ ਕੈਂਸਲ ਕਰਕੇ ਆਇਆ ਜਿਹੜੀ ਗੱਡੀ 18-20 ਲੱਖ ਰੁਪਏ ਦੀ ਆਪਣਾ ਮੈਂ ਆਪਣੇ ਦਮ ਤੇ ਲੈ ਰਿਹਾ ਸੀ। ਮੈਂ ਮਤਲਬ ਵੀ ਪਾਪਾ ਮੇਡ ਜਾਂ ਬਾਪੂ ਵੱਲੋਂ ਦਵਾਈ ਹੋਈ ਗੱਡੀ ਨਹੀਂ ਮੈਂ ਚਲਾਣੀ ਸੀ, ਮੈਂ ਆਪਣੇ ਦਮ ਤੇ ਲੈ ਕੇ ਚਲਾਣੀ ਸੀਗੀ ਉਹ। ਕਿਉਂ? ਕਿਉਂਕਿ ਮੈਂ ਇੱਕ ਵਧੀਆ ਇਨਕਮ ਕਮਾ ਰਿਹਾ ਸੀਗਾ ਇੰਡੀਆ ਦੇ ਵਿੱਚ ਵੀ। ਮੈਂ ਪੈਸੇ ਪਿੱਛੇ ਕੈਨੇਡਾ ਨਹੀਂ ਆਇਆ, ਮੈਂ ਲਾਈਫ ਸਟਾਈਲ ਪਿੱਛੇ ਆਇਆ ਤੇ ਮੈਂ ਆਪਣਾ ਫਿਊਚਰ ਸਿਕਿਉਰ ਕਰਨ ਲਈ ਆਇਆ। ਇੰਡੀਆ ਦੇ ਵਿੱਚ ਫਿਊਚਰ ਸਿਕਿਉਰ ਨਹੀਂ ਹੈਗਾ, ਪਰ ਫਿਰ ਵੀ ਆਪਣਾ ਤੁਸੀਂ ਕੋਸ਼ਿਸ਼ ਕਰੋ, ਜੇ ਤੁਸੀਂ ਆਪਣਾ ਨਹੀਂ ਕੈਨੇਡਾ ਆਉਣਾ ਜਾਂ ਕੁਛ ਆਉਣਾ, ਵੀ ਇੰਡੀਆ ਦੇ ਵਿੱਚ ਆਪਣਾ ਬਿਜ਼ਨਸ ਕਰੋ। ਤੇ ਮੈਂ ਕੈਨੇਡਾ ਦੇ ਵਿੱਚ ਵੀ ਇਹੀ ਮੋਟੀਵੇਟ ਕਰਦਾ ਹਮੇਸ਼ਾ, ਜਿਹੜੇ ਮੇਰੇ ਨਾਲ ਸਟੂਡੈਂਟ ਇੱਥੇ ਕੰਮ ਕਰਦੇ ਨੇ ਜਾਂ ਹੋਰ ਕੋਈ ਮੈਨੂੰ ਮਿਲਦਾ, ਮੈਂ ਇਹੀ ਮੋਟੀਵੇਟ ਕਰਦਾ ਵੀ ਆਪਣਾ ਬਿਜ਼ਨਸ ਕਰੋ ਜੇ ਕੈਨੇਡਾ ਦੇ ਵਿੱਚ ਸਕਸੈਸਫੁਲ ਹੋਣਾ। ਅੱਜ ਦੀ ਡੇਟ ਦੇ ਵਿੱਚ ਮੈਂ ਜੋਬ ਕਰ ਰਿਹਾ, ਬਟ ਮੇਰਾ ਹਮੇਸ਼ਾ ਇੰਟਰਸਟ ਇਹੀ ਚੀਜ਼ 'ਚ ਰਹੇਗਾ ਕਿ ਮੈਂ ਬਿਜ਼ਨਸ ਕਰਾਂ ਜਲਦੀ ਤੋਂ ਜਲਦੀ। ਬਾਕੀ ਆਪਣਾ ਪਹੁੰਚ ਚੱਲੇ ਆਪਾਂ ਗੱਡੀ ਕੋਲ, ਤੁਹਾਨੂੰ ਦਿਖਾਉਂਦੇ ਹਾਂ ਗੱਡੀ ਬਾਰੇ, ਦੱਸਦੇ ਹਾਂ ਤੇ ਤੁਹਾਨੂੰ ਪ੍ਰੋਸੈਸ ਵੀ ਦੱਸਾਂਗੇ ਬਾਅਦ 'ਚ। ਗੱਡੀ ਲੈ ਕੇ ਕਿਤੇ ਆਪਾਂ ਸਾਈਡ ਤੇ ਰੁਕ ਕੇ ਪਾਰਕਿੰਗ 'ਚ ਜਾਂ ਕਿਤੇ, ਫਿਰ ਤੁਹਾਨੂੰ ਸਾਰਾ ਪ੍ਰੋਸੈਸ ਦੱਸਾਂਗੇ ਵੀ ਕਿਵੇਂ ਡਾਕੂਮੈਂਟਸ ਰੈਡੀ ਕਰਨੇ ਨੇ ਤੇ ਕਿੰਨਾ ਖਰਚਾ ਆਇਆ। ਜੀ ਕਰਨ ਲੱਗੇ ਆ ਗੱਡੀ ਰਿਵੀਲ। ਇਹ ਹੈ ਜੀ ਆਪਣੀ ਗੱਡੀ, ਨੰਬਰ ਪਲੇਟਾਂ ਲੱਗ ਚੁੱਕੀਆਂ ਨੇ ਆਪਣੀਆਂ। ਕੀਆ ਦੀ ਗੱਡੀ ਹੈ ਜੀ, ਓਪਟੀਮਾ, ਟੌਪ ਮਾਡਲ ਆ 2013। ਤੇ ਬਾਕੀ ਡਿਟੇਲਸ ਤੁਹਾਨੂੰ ਮੈਂ ਵਿੱਚ ਬੈਠ ਕੇ ਦਵਾਂਗਾ ਕਿਤੇ ਪਾਰਕਿੰਗ ਦੇ ਵਿੱਚ ਜਾ ਕੇ। ਵੀਅਤਨਾਮੀਜ਼ ਨੇ ਜਿਹਨਾਂ ਤੋਂ ਲਿੱਤੀ ਹੈ ਜੀ ਇਹ।
ਗੱਡੀ ਬਿਲਕੁਲ ਸਾਫ਼ ਪਈ ਆ, ਹਲਕੇ ਜਿਹੇ ਇੱਧਰ ਪਾਸੇ ਆਪਣਾ ਸਕ੍ਰੈਚ ਨੇ, ਇਹ ਰਬਿੰਗ ਕਰਾਣੀ ਆ, ਰਬਿੰਗ ਕਰਾ ਕੇ ਸੈੱਟ ਹੋ ਜਾਣੇ ਆ। ਅਲੋਏ ਪਏ ਹੋਏ ਨੇ, ਵਿੰਟਰ ਟਾਇਰ ਨਾਲ ਨਵੇਂ ਨੇ ਤੇ ਸਮਰ ਟਾਇਰ ਨਾਲ ਐਕਸਟਰਾ ਨੇ, ਸਾਰਾ ਕੁਝ ਨਾਲ ਮਿਲਿਆ। ਇਹ ਟੈਂਪਰੇਰੀ ਨੰਬਰ ਦੇਖੋ, ਟੈਂਪਰੇਰੀ ਨੰਬਰ ਦੀ ਇਹ ਨਿਸ਼ਾਨੀ ਹੁੰਦੀ ਆ T। ਤੇ ਅੰਦਰੋਂ ਦਿਖਾਉਂਦਾ ਜੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਹੁਣ। ਇਹ ਅੰਦਰੋਂ ਹੈ ਜੀ, ਕੰਡੀਸ਼ਨ ਜਮਾ ਓਕੇ, ਪੈਨੋਰਾਮਿਕ ਮੂਨਰੂਫ ਤੇ ਬਸ ਇੱਕ ਸਕਰੀਨ ਦੀ ਕਮੀ ਹੈ ਜੀ। ਕੋਸ਼ਿਸ਼ ਕਰਾਂਗਾ ਮੈਂ ਜਲਦੀ ਉਹ ਵੀ ਆਪਣਾ ਅਪਗ੍ਰੇਡ ਕਰਾ ਦਾਂ। ਹਜੇ ਫਿਲਹਾਲ ਆਪਾਂ ਐਵੇਂ ਚਲਾਵਾਂਗੇ ਜਿਵੇਂ ਹੈਗੀ ਆ। ਸਕਰੀਨ ਜਲਦੀ ਕੋਸ਼ਿਸ਼ ਕਰਾਂਗਾ ਮੈਂ। ਸਕਰੀਨ ਦਾ ਪ੍ਰਾਈਸ ਹੈਗਾ ਇੱਥੇ ਜਿਹੜਾ 150, 200, 300 ਡਾਲਰ ਐਵੇਂ ਆ, ਡਿਪੈਂਡ ਕਰਦਾ ਆਪਾਂ ਕਿਹੜੀ ਲਵਾਉਣੀ ਆ। ਤੇ ਵਧੀਆ ਖੁੱਲ੍ਹੀ ਡੁੱਲੀ ਹੈ ਜੀ। ਇਹ ਪਿੱਛੇ ਟਾਇਰ ਨੇ, ਸਮਰ ਟਾਇਰ ਨਾਲ ਲੈ ਕੇ ਚੱਲੇ, ਤਿੰਨ ਪਿੱਛੇ ਡਿੱਗੀ 'ਚ ਰੱਖ ਲਏ, ਇੱਕ ਇੱਥੇ ਪਿਆ। ਡਿੱਗੀ ਵੀ ਬਹੁਤ ਖੁੱਲ੍ਹੀ ਡੁੱਲੀ ਹੁੰਦੀ ਹੈ ਜੀ ਇੱਥੇ। ਦੋ ਵੱਡੇ ਲਗੇਜ ਰੱਖ ਕੇ ਇੱਕ ਛੋਟਾ ਲਗੇਜ ਆਰਾਮ ਨਾਲ ਆ ਜਾਂਦਾ। ਆਹ ਇਹ ਘਰ ਹੈ ਜੀ ਆਪਣਾ ਜਿੱਥੋਂ ਮੈਂ ਲਿਆ। ਇਹ ਇੱਥੇ ਨਾਇਗਰਾ ਦੇ ਵਿੱਚ ਇਹ ਵਾਲਾ ਏਰੀਆ ਬਹੁਤ ਸੋਹਣਾ ਏਰੀਆ, ਸੇਮ ਬਰੈਂਪਟਨ ਵਾਲੀ ਲੁੱਕ ਪੈਂਦੀ ਹੈ ਇੱਥੇ। ਘਰ ਨਵੇਂ ਨੇ, ਸਾਰਾ ਏਰੀਆ ਨਵਾਂ ਬਣਿਆ ਹੋਇਆ। ਤੇ ਬਸ ਆਪਾਂ ਪੇਮੈਂਟ ਕਰਤੀ ਉਹਨਾਂ ਨੂੰ ਸਾਰੀ, ਵੇਟ ਕਰ ਰਹੇ ਹਾਂ ਆਪਾਂ। ਜਿਹੜਾ ਓਨਰ ਆ ਉਹ ਆਏਗਾ ਇੱਕ ਵਾਰ, ਉਹਨੂੰ ਮਿਲ ਕੇ ਇੱਕ ਵਾਰ, ਕਿਉਂਕਿ ਉਹਦਾ ਫਰੈਂਡ ਸੀਗਾ ਇੱਥੇ ਜਦੋਂ ਮੈਂ ਲਿੱਤੀ ਆ ਇਹ। ਤੇ ਓਨਰ ਨੂੰ ਮਿਲ ਕੇ ਇੱਕ ਵਾਰ ਫਿਰ ਆਪਾਂ ਇੱਥੋਂ ਨਿਕਲਾਂਗੇ। ਸਭ ਤੋਂ ਪਹਿਲਾਂ ਇੱਥੋਂ ਆਪਾਂ ਜਾਵਾਂਗੇ ਗੁਰੂ ਘਰ। ਇੱਥੋਂ ਬਿਲਕੁਲ ਨਾਲ ਹੀ ਗੁਰੂ ਘਰ ਆ, ਕਿਉਂਕਿ ਗੁਰੂ ਘਰ ਤੋਂ ਬਿਨਾਂ ਕਿਸੇ ਦਾ ਕੋਈ ਆਪਣਾ ਇੱਥੇ ਵਜੂਦ ਨਹੀਂ। ਅਗਰ ਆਪਾਂ ਜਿਹੜੇ ਵੀ ਆਪਣਾ ਮਤਲਬ ਵੀ ਚਲੋ ਕੋਈ ਵੀ ਆਪਣਾ ਧਰਮ ਦਾ ਜਿਹੜਾ ਬੰਦਾ ਕਿਸੇ ਵੀ ਧਰਮ ਦਾ, ਮੇਰਾ ਮੰਨਣਾ ਇਹ ਆ ਵੀ ਆਪਣਾ ਗੁਰੂ ਵਾਹਿਗੁਰੂ ਦੀ ਓਟ ਲੈ ਕੇ ਹਮੇਸ਼ਾ ਕੰਮ ਕਰੋ ਤੇ ਗੁਰੂ ਆਪੇ ਆਪਣਾ ਤੁਹਾਨੂੰ ਪਾਰ ਲਾਉਂਦਾ। ਤੇ ਇਹ ਵੀ ਅੱਜ ਆਪਣਾ ਇੱਕ ਵਾਹਿਗੁਰੂ ਦੀ ਕਿਰਪਾ ਸੀਗੀ ਤਾਂ ਆਪਾਂ ਨੂੰ ਇਹ ਗੱਡੀ ਲੈਣ ਦਾ ਮੌਕਾ ਮਿਲਿਆ ਅੱਜ। ਤੇ ਸਭ ਤੋਂ ਪਹਿਲਾਂ ਇੱਥੋਂ ਆਪਾਂ ਹੁਣ ਜਾਵਾਂਗੇ ਗੁਰੂ ਘਰ, ਤੁਹਾਨੂੰ ਦਿਖਾਵਾਂਗੇ ਕਲਿੱਪਾਂ ਗੁਰੂ ਘਰ ਦੀਆਂ ਵੀ ਜਾ ਕੇ। ਤੇ ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਤੁਹਾਨੂੰ ਗੱਡੀ ਦੇ ਵਿੱਚ ਬੈਠ ਕੇ ਸਾਰੀ ਡਿਟੇਲਸ ਦੇਵਾਂਗੇ, ਕੀ ਕੀ ਆਪਣਾ ਖਰਚਾ ਆਇਆ ਮੇਰਾ, ਕਿੰਨਾ ਖਰਚਾ ਆ ਗਿਆ ਤੇ ਕਿੰਨੇ 'ਚ ਮੈਨੂੰ ਗੱਡੀ ਪੈ ਗਈ ਇਹ। ਦੇਖੋ ਮੈਂ ਨਹੀਂ ਕਹਿੰਦਾ ਮੈਂ ਬਹੁਤ ਤਕੜੀ ਗੱਡੀ ਲੈ ਲਈ, ਮੈਂ ਬੜਾ ਕੁਛ ਅਚੀਵ ਕਰ ਲਿਆ 2 ਮਹੀਨੇ ਦੇ ਵਿੱਚ ਇਹ ਕੁਛ, ਬਟ ਫਿਰ ਵੀ ਐਟਲੀਸਟ ਮੈਂ 2 ਮਹੀਨੇ ਦੇ ਵਿੱਚ ਤੁਹਾਨੂੰ ਮੈਂ ਜਦੋਂ ਦੱਸਾਂਗਾ ਵੀ ਇਹ ਗੱਡੀ ਕਿੰਨੇ ਦੀ ਲਿੱਤੀ ਹੈ ਮੈਂ ਤੇ ਮੈਨੂੰ ਕਿੰਨੇ ਦੀ ਪੈ ਗਈ, ਇਹ ਬਹੁਤ ਵੱਡੀ ਗੱਲ ਹੁੰਦੀ ਆ। ਮੈਂ ਨਹੀਂ ਕਹਿੰਦਾ ਵੀ ਮੇਰੇ ਤੋਂ ਬਿਨਾਂ ਕੋਈ ਨਾ ਕਰ ਸਕਦਾ, ਨਾ ਕੀਤਾ ਹੋਣਾ, ਬੜਿਆਂ ਨੇ ਕੀਤਾ ਹੋਣਾ, ਬਟ ਕਮਾ ਕੇ ਤੇ ਘਰੋਂ ਮੰਗਾ ਕੇ ਬੜਾ ਔਖਾ ਹੁੰਦਾ। ਸਾਰੇ ਕਰਨ। ਮੈਂ ਅੱਗੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਾਂਗਾ ਵੀ ਜਿੰਨੇ ਵੀ ਲੋਕ ਕੈਨੇਡਾ ਦੇ ਵਿੱਚ ਆਏ ਨੇ ਜਾਂ ਆ ਰਹੇ ਨੇ, ਸਾਰੇ ਸਕਸੈਸਫੁਲ ਹੋਣ ਤੇ ਜਲਦੀ ਤੋਂ ਜਲਦੀ PR ਹੋਣ। ਆ ਗਏ ਜੀ ਆਪਾਂ ਗੁਰੂ ਘਰ। ਇਹ ਹੈ ਜੀ ਨਾਇਗਰਾ ਫਾਲਸ ਦਾ ਗੁਰੂ ਘਰ ਤੇ ਇਹ ਅੱਗੇ ਪਾਰਕਿੰਗ ਸਪੇਸ ਆ। ਇਹ ਖੜੀ ਹੈ ਜੀ ਆਪਣੀ ਗੱਡੀ।
Sikh temple Gurdwara Sahib, Niagara Falls ਤੇ ਦਰਸ਼ਨ ਕੀਤੇ ਗੁਰੂ ਘਰ ਦੇ। ਹੁਣ ਚੱਲਦੇ ਹਾਂ ਜੀ ਆਪਾਂ ਸ਼ੂਜ਼ ਪਾ ਕੇ। ਗੱਲ ਕਰਦੇ ਹਾਂ ਜੀ ਹੁਣ ਆਪਾਂ ਸਾਰੇ ਖਰਚੇ ਦੀ ਤੇ ਸਾਰੇ ਪ੍ਰੋਸੈਸ ਦੀ ਕਿ Canada ਦੇ ਵਿੱਚ ਆਪਾਂ ਗੱਡੀ ਲੈਣੀ ਆ ਤਾਂ ਕੀ ਪ੍ਰੋਸੈਸ ਆ। ਤੇ ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਆਪਾਂ ਨੇ ਅਗਰ Canada ਦੇ ਵਿੱਚ ਗੱਡੀ ਲੈਣੀ ਆ, ਆਪਣੇ ਕੋਲ ਜਾਂ G2 licence ਹੋਣਾ ਚਾਹੀਦਾ ਜਾਂ G licence ਹੋਣਾ ਚਾਹੀਦਾ। ਜਦੋਂ ਵੀ ਤੁਸੀਂ Canada ਆਏ ਹੋ, ਸਭ ਤੋਂ ਪਹਿਲਾਂ ਤਾਂ ਆਪਣਾ G2 licence ਬਣਵਾਓ ਜਾਂ G licence ਬਣਵਾਓ, ਫਿਰ ਤੁਸੀਂ ਉਸ ਤੋਂ ਬਾਅਦ ਗੱਡੀ ਲੈ ਸਕਦੇ ਹੋ। ਬੈਟਰ ਇਹੀ ਆ ਕਿ ਅਗਰ G ਬਣਵਾ ਲਓ, ਕਿਉਂਕਿ G ਤੇ ਇੰਸ਼ੋਰੈਂਸ ਸਸਤੀ ਪੈਂਦੀ ਆ। ਅਗਰ ਤੁਸੀਂ 25 ਸਾਲ ਤੋਂ ਪਲੱਸ ਹੋ ਤਾਂ ਤੁਹਾਨੂੰ ਇੰਸ਼ੋਰੈਂਸ ਹੋਰ ਵੀ ਸਸਤੀ ਪੈਂਦੀ ਆ। ਦੇਖੋ, ਹੁਣ ਗੱਲ ਕਰਦੇ ਹਾਂ ਜੀ ਆਪਾਂ ਇਹ ਗੱਡੀ ਦੀ। ਜਦੋਂ ਆਪਾਂ ਕੋਈ ਗੱਡੀ ਲੱਭ ਲਈ, ਆਪਾਂ ਮਾਰਕੀਟ ਪਲੇਸ ਤੋਂ ਗੱਡੀ ਲੱਭ ਸਕਦੇ ਹਾਂ, ਆਪਾਂ ਡੀਲਰ ਤੋਂ ਲੱਭ ਸਕਦੇ ਹਾਂ। ਦੋ ਆਪਸ਼ਨਾਂ ਨੇ ਇੱਥੇ। ਅਗਰ ਆਪਾਂ ਸੈਕਿੰਡ ਹੈਂਡ ਗੱਡੀ ਲੈਣੀ ਆ, ਡੀਲਰ ਤੋਂ ਲੱਭਾਂਗੇ ਤਾਂ ਸਾਰਾ ਕੰਮ ਡੀਲਰ ਦਾ, ਆਪਾਂ ਸਿਰਫ ਡੀਲਰ ਕੋਲ ਜਾ ਕੇ ਸਾਈਨ ਕਰਨੀ ਆ ਤੇ ਉਹਨੂੰ ਪੈਸੇ ਦੇਣੇ ਤੇ ਆਪਾਂ ਗੱਡੀ ਲੈ ਕੇ ਆ ਜਾਣੀ ਆ, that's it. ਆਪਾਂ ਕੁਝ ਵੀ ਨਹੀਂ ਕਰਨਾ ਉਹਦੇ ਵਿੱਚ ਅਗਰ ਆਪਾਂ ਡੀਲਰ ਤੋਂ ਲੈਂਦੇ ਹਾਂ। ਪਰ ਮੈਂ ਰੈਕਮੈਂਡ ਕਰਾਂਗਾ ਕਿ ਅਗਰ ਤੁਹਾਨੂੰ ਗੱਡੀ ਦੀ ਨੌਲੇਜ ਹੈਗੀ ਆ, ਤੁਸੀਂ ਆਪਣਾ ਗੱਡੀਆਂ ਚਲਾਉਂਦੇ ਰਹੇ ਹੋ, ਤਾਂ ਤੁਸੀਂ ਲੱਭਿਓ ਮਾਰਕੀਟ ਪਲੇਸ ਤੋਂ, ਸਸਤੀ ਮਿਲ ਜਾਂਦੀ ਆ ਤੇ ਵਧੀਆ ਗੱਡੀ ਮਿਲ ਜਾਂਦੀ ਆ ਡੀਲਰ ਨਾਲੋਂ। ਡੀਲਰ ਭਾਵੇਂ ਕੋਈ ਜਿੰਨਾ ਮਰਜ਼ੀ ਚੰਗਾ ਵੀ ਇੱਥੇ, ਉਹਨੇ ਵਿੱਚੋਂ ਮਾਰਜਨ ਰੱਖ ਕੇ ਹੀ ਅੱਗੇ ਗੱਡੀ ਵੇਚਣੀ ਆ। ਦੇਖੋ, ਮੈਂ ਨਹੀਂ ਕਹਿੰਦਾ ਵੀ ਕੋਈ ਠੱਗ ਰਿਹਾ ਜਾਂ ਕੁਛ ਕਰ ਰਿਹਾ, ਕੋਈ ਹੋ ਸਕਦਾ $200 ਕਮਾ ਕੇ ਵੀ ਵੇਚ ਰਿਹਾ, ਬਟ ਆਪਾਂ $200 ਵੀ ਆਪਾਂ ਕਿਸੇ ਨੂੰ ਕਿਉਂ ਦੇਣੇ ਅਗਰ ਆਪਾਂ ਨੂੰ ਖੁਦ ਨੌਲੇਜ ਹੈਗੀ ਆ ਗੱਡੀ ਦੀ। ਤੇ ਉਸ ਤੋਂ ਬਾਅਦ ਆਪਣਾ ਗੱਡੀ ਦੇਖੋ ਜਾ ਕੇ, ਗੱਡੀ ਵਾਲੇ ਨਾਲ ਪਹਿਲਾਂ ਤਾਂ ਗੱਲ ਕਰੋ ਕਿ ਸੇਫਟੀ ਵਿੱਚ ਕਰਾ ਕੇ ਦੇਵੇਗਾ। ਜੇ ਤਾਂ ਕੋਸ਼ਿਸ਼ ਕਰੋ ਕਿ ਸੇਫਟੀ ਵਿੱਚ ਕਰਾ ਕੇ ਦੇਵੇ ਉਹ। ਸੇਫਟੀ ਦਾ ਕੀ ਮਤਲਬ ਹੈ ਇੱਥੇ? ਸੇਫਟੀ ਦਾ ਮਤਲਬ ਇੱਥੇ ਇੱਕ ਮਕੈਨਿਕ ਤੋਂ ਜਾ ਕੇ ਆਪਾਂ ਨੇ ਸਰਟੀਫਿਕੇਟ ਲੈਣਾ ਹੁੰਦਾ ਰੋਡ ਸੇਫਟੀ ਦਾ। ਮਕੈਨਿਕ ਦੀ 35-40 ਦਿਨਾਂ ਦੀ ਗਾਰੰਟੀ ਹੁੰਦੀ ਹੈ ਕਿ ਅਗਰ 35-40 ਦਿਨਾਂ ਦੇ ਵਿੱਚ ਕੋਈ ਚੀਜ਼ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਹ ਫ੍ਰੀ ਆਫ ਕੋਸਟ ਆਪਾਂ ਨੂੰ ਰਿਪੇਅਰ ਕਰਕੇ ਦੇਗਾ ਤੇ ਉਹਦੇ ਉਹ ਚਾਰਜਸ ਲੈਂਦਾ ਤਕਰੀਬਨ 80 ਤੋਂ $100। ਮੈਂ ਵੀ ਹਜੇ ਕਰਵਾਉਣੀ ਆ, ਮੈਂ ਕਰਵਾਵਾਂਗਾ, ਤੁਹਾਨੂੰ ਫਿਰ ਮੈਂ ਦੱਸ ਦਾਂਗਾ ਮੇਰੇ ਕਿੰਨੇ ਲੱਗੇ ਨੇ। ਅਗਰ ਆਪਣੀ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਅਗਰ ਪ੍ਰੋਬਲਮ ਆ ਤਾਂ ਉਹਨੇ ਕਹਿਣਾ ਆਪਾਂ ਨੂੰ ਪਹਿਲਾਂ ਵੀ ਇਹ ਚੀਜ਼ ਚੇਂਜ ਕਰਾਓ, ਫਿਰ ਮੈਂ ਸੇਫਟੀ ਕਰਕੇ ਦੇਵਾਂਗਾ। ਉਹ ਚੀਜ਼ ਦੇ ਐਕਸਟਰਾ ਪੈਸੇ ਨੇ ਤੇ ਸੇਫਟੀ ਦੇ 80-100 ਡਾਲਰ ਜਿੰਨੇ ਵੀ ਨੇ ਉਹ ਐਕਸਟਰਾ ਹੋਣਗੇ। ਉਹ ਜਾ ਕੇ ਪਤਾ ਲੱਗਦਾ ਹਰੇਕ ਡੀਲਰ ਟੂ ਆਪਣਾ ਡੀਲਰ ਜਾਂ ਜਿਹੜੇ ਰਿਪੇਅਰ ਵਾਲੇ ਨੇ। ਸੇਫਟੀ ਅਗਰ ਵਿੱਚ ਮੰਨਦਾ ਬੰਦਾ ਜਿਹਤੋਂ ਤੁਸੀਂ ਲੈ ਰਹੇ ਹੋ, ਸਭ ਤੋਂ ਬੈਟਰ। ਅਗਰ ਨਹੀਂ ਮੰਨਦਾ ਤਾਂ ਕੋਈ ਇਸ਼ੂ ਨਹੀਂ, ਤੁਸੀਂ ਗੱਡੀ ਦੇਖੋ ਆਪ, ਤੁਸੀਂ ਆਪ ਤਸੱਲੀ ਕਰੋ ਕਿ ਗੱਡੀ ਸਹੀ ਹੈ ਜਾਂ ਨਹੀਂ ਸਹੀ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਉਹਦੇ ਤੋਂ ਉਹਨੂੰ ਕੁਛ ਪੈਸੇ ਦੇ ਕੇ, ਹਾਫ ਐਡਵਾਂਸ ਪੇਮੈਂਟ ਦੇ ਕੇ ਜਾਂ ਲਾ ਲਓ ਥੋੜ੍ਹੀ ਬਹੁਤੀ ਪੇਮੈਂਟ ਦੇ ਕੇ, ਤੁਸੀਂ ਉਹਨੂੰ ਆਪਣਾ ਆਰਸੀ ਤੋਂ ਸਾਈਨ ਕਰ, ਉਹਦਾ ਆਰਸੀ ਆਪਾਂ ਪੰਜਾਬੀ ਦੇ ਵਿੱਚ ਗੱਲ ਕਰਦੇ ਹਾਂ, ਆਪਣੇ ਇੰਡੀਆ 'ਚ ਆਰਸੀ ਹੁੰਦੀ ਹੈ, ਇੱਥੇ ਵੈਸੇ ਵਿਨ ਨੰਬਰ ਕਹਿ ਦਿੰਦੇ ਆ। ਵਿਨ ਨੰਬਰ ਦੇ ਪਿੱਛੇ ਉਹ ਤੋਂ ਸਾਈਨ ਕਰਵਾ ਕੇ ਇੱਕ ਸੇਲ ਆਫ ਬਿੱਲ ਲੈ ਲੈਣਾ ਉਹਦੇ ਤੋਂ। ਸੇਲ ਆਫ ਬਿੱਲ ਦੇ ਵਿੱਚ ਆਪਣਾ ਤੁਸੀਂ ਜਿੰਨੇ ਦੀ ਲਿੱਤੀ ਅਮਾਊਂਟ, ਜ਼ਰੂਰੀ ਨਹੀਂ ਵੀ ਤੁਸੀਂ ਓਨਾ ਪਾਉਣਾ, ਇਹ ਡਿਪੈਂਡ ਕਰਦਾ ਤੁਹਾਡੇ ਤੇ। ਇਹਦੇ ਵਿੱਚ ਆਪਣਾ ਤੁਸੀਂ ਟੈਕਸ ਪੇ ਕਰਨਾ ਪਏਗਾ ਅਗਰ ਤੁਹਾਨੂੰ ਜਿੰਨੇ ਦੀ ਤੁਸੀਂ ਆਪਣਾ ਗੱਡੀ ਸ਼ੋਅ ਕਰਦੇ ਹੋ। ਤਾਂ ਉਹ ਟੈਕਸ ਤੋਂ ਕਿਵੇਂ ਬਚਣਾ, ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ ਜਾਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਕਿ ਤੁਸੀਂ ਆਪਣਾ ਟੈਕਸ ਤੋਂ ਕਿਵੇਂ ਬਚ ਸਕਦੇ ਹੋ, ਘੱਟ ਟੈਕਸ ਕਿਵੇਂ ਪੇ ਕਰਨਾ। ਆਪਣਾ ਟੈਕਸ ਬਚ ਨਹੀਂ ਸਕਦੇ, ਟੈਕਸ ਪੇ ਕਰਨਾ ਪਏਗਾ, ਬਸ ਇਹ ਆ ਵੀ ਆਪਣਾ ਘੱਟ ਪੇ ਕਰਨਾ ਪਏਗਾ। ਉਹਦਾ ਤਰੀਕਾ ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਨੀਚੇ ਆਪਣਾ ਕਮੈਂਟ ਛੱਡ ਦਿਓ, ਮੈਂ ਤੁਹਾਡਾ ਰਿਪਲਾਈ ਕਰਾਂਗਾ ਜ਼ਰੂਰ।
ਤੇ ਉਸ ਤੋਂ ਬਾਅਦ ਆਪਣਾ ਉਦੋਂ ਵਿਨ ਨੰਬਰ ਤੇ ਸਾਈਨ ਕਰਵਾ ਕੇ, ਬਿੱਲ ਆਫ ਸੇਲ ਲੈ ਕੇ ਆਪਾਂ ਨੇ ਇੰਸ਼ੋਰੈਂਸ ਕਰਵਾਉਣਾ। ਸਭ ਤੋਂ ਪਹਿਲਾਂ ਆਪਣੀ ਗੱਡੀ ਦਾ ਇੰਸ਼ੋਰੈਂਸ, ਕਿਸੇ ਆਪਣਾ ਇੰਸ਼ੋਰੈਂਸ ਠੱਗਾਂ ਕੋਲ ਨਾ ਫਸਿਓ। ਕੋਈ ਵੀ ਆਪਣਾ ਜਿਹੜਾ ਵੀ ਪ੍ਰਮੋਸ਼ਨਾਂ ਕਰਦੇ ਨੇ ਇਹ ਔਨਲਾਈਨ ਇੰਸਟਾਗ੍ਰਾਮ ਤੇ, ਇਹ ਸਾਰੇ ਆਪਣਾ ਠੱਗ ਨੇ ਮੇਰੀ ਨਿਗਾਹ ਦੇ ਵਿੱਚ। ਕਿਉਂ? ਕਿਉਂਕਿ ਉਹ ਜਿੰਨਾ ਇੰਸ਼ੋਰੈਂਸ ਆਪਾਂ ਨੂੰ ਡਾਇਰੈਕਟ ਬੈਂਕ ਤੋਂ ਮਿਲ ਜਾਂਦਾ, ਉਹਦੇ ਨਾਲੋਂ 50-100 ਡਾਲਰ ਐਕਸਟਰਾ ਹੀ ਆਪਣੇ ਤੋਂ ਮਹੀਨੇ ਦਾ ਚਾਰਜ ਕਰਦੇ ਨੇ ਤੇ ਮੇਰੀ ਨਿਗਾਹ 'ਚ ਫਿਰ ਉਹ ਠੱਗ ਹੋਏ। ਜ਼ਿਆਦਾ ਆਪਾਂ ਨੂੰ ਪ੍ਰਾਈਸ ਬੈਂਕ ਨਾਲੋਂ ਘੱਟ ਦੇਣ, ਇੱਕ ਦੂਜੇ ਨਾਲੋਂ ਬੀਟ ਕਰਨ ਦੀ ਗੱਲਾਂ ਕਰੀ ਜਾਂਦੇ ਨੇ ਇੱਥੇ ਕਿ ਮੈਂ ਬੀਟ ਕਰਕੇ ਦੇਵਾਂਗਾ, ਬੀਟ ਕਰਕੇ ਦੇਵਾਂਗਾ। ਇੱਕ ਦੂਜੇ ਤੋਂ ਬੀਟ ਕਰਨਾ ਕੋਈ ਵੱਡੀ ਗੱਲ ਨਹੀਂ। ਤਾਂ ਕਰਕੇ ਤੁਸੀਂ ਆਪਣਾ ਸਿੱਧਾ ਡਾਇਰੈਕਟ ਬੈਂਕ ਤੋਂ ਇੰਸ਼ੋਰੈਂਸ ਕਰਵਾ ਸਕਦੇ ਹੋ। ਅਗਰ ਤੁਸੀਂ ਉਹ ਵੀ ਕਰਵਾਉਣਾ ਹੋਇਆ ਤਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਆਪਣਾ ਦੱਸ ਦਾਂਗਾ ਕਿਵੇਂ ਹੁੰਦਾ ਇੰਸ਼ੋਰੈਂਸ ਕਰਵਾਉਣਾ। ਮੈਨੂੰ ਜੋ ਇੰਸ਼ੋਰੈਂਸ ਪਿਆ ਨਾਇਗਰਾ ਫਾਲਸ ਦਾ $217 ਆਪਣਾ 2013 ਮਾਡਲ ਕੀ ਆ ਟੌਪ ਮਾਡਲ ਦਾ ਇੰਸ਼ੋਰੈਂਸ ਪਿਆ, ਕਿਉਂਕਿ ਮੇਰੀ ਇੱਕ ਤਾਂ ਜੀ ਲਾਇਸੈਂਸ ਆ ਤੇ ਮੇਰੀ ਏਜ ਵੀ 25 ਪਲੱਸ ਆ। ਬਾਕੀ ਮੈਂ ਪੁਰਾਣਾ ਇੱਥੇ ਜ਼ਿਆਦਾ ਨਹੀਂ, ਤਾਂ ਕਰਕੇ ਵੀ ਹਜੇ ਵੀ ਮੈਨੂੰ ਥੋੜ੍ਹਾ ਮਹਿੰਗਾ ਪਿਆ, ਹੋਰ ਸਸਤਾ ਹੋ ਸਕਦਾ ਸੀਗਾ ਇਹ। ਆਪਣਾ ਮੈਨੂੰ ਇਹ 150 ਤੋਂ 180, 190 ਵੀ ਪੈ ਸਕਦਾ ਸੀਗਾ ਅਗਰ ਮੈਨੂੰ ਕੈਨੇਡਾ ਆਇਆਂ ਨੂੰ ਟਾਈਮ ਹੋ ਗਿਆ ਹੁੰਦਾ। ਇਹ ਚੀਜ਼ਾਂ ਇੱਥੇ ਮੈਟਰ ਕਰਦੀਆਂ ਨੇ ਇੰਸ਼ੋਰੈਂਸ ਦੇ ਵਿੱਚ। ਗੱਡੀ ਜਿਹੜੀ ਮੇਰੀ ਡੀਲ ਹੋਈ ਆ $4000 ਦੇ ਵਿੱਚ, $4000 ਦੇ ਵਿੱਚ ਮੈਂ ਗੱਡੀ ਲਿੱਤੀ ਆ। ਤੇ ਉਸ ਤੋਂ ਬਾਅਦ ਆਪਣਾ ਮੈਂ $60 ਆਪਣਾ ਨੰਬਰ ਪਲੇਟ ਦੇ ਆਪਣਾ ਸਰਵਿਸ ਓਂਟਾਰੀਓ ਗਿਆ, ਮੈਂ ਉਹ ਤੋਂ ਬਿੱਲ ਆਫ ਸੇਲ ਲੈ ਕੇ ਤੇ ਆਰਸੀ ਦੇ ਲੈ ਕੇ ਤੇ ਇੰਸ਼ੋਰੈਂਸ ਲੈ ਕੇ, ਠੀਕ ਹੈ, ਆਪਣਾ ਲਾਇਸੈਂਸ ਨਾਲ ਲੈ ਕੇ ਜਾਣਾ। ਤੁਸੀਂ ਸਰਵਿਸ ਓਂਟਾਰੀਓ ਜਿਹੜਾ ਵੀ ਨੇੜੇ ਪੈਂਦਾ, ਤੁਸੀਂ ਉੱਥੇ ਜਾਣਾ। ਚਾਰੋਂ ਡਾਕੂਮੈਂਟ ਤੁਸੀਂ ਲੈ ਕੇ ਉੱਥੇ ਜਾ ਕੇ ਉਹਨਾਂ ਨੂੰ ਕਹਿਣਾ ਵੀ ਵਹੀਕਲ ਟ੍ਰਾਂਸਫਰ ਦਾ ਆਪਣਾ ਇੱਥੇ ਕਰਵਾਉਣਾ। ਉਹ ਆਪਣੇ ਆਪ ਤੁਹਾਡੇ ਤੋਂ ਇੱਕ ਫਾਰਮ ਭਰਵਾ ਲੈਣਗੇ ਤੇ ਜਿਹੜਾ ਆਪਣਾ ਵਿਨ ਨੰਬਰ ਉਹਦੇ ਪਿੱਛੇ ਆਪਣੀ ਡਿਟੇਲਸ ਭਰ ਦਿਓ। ਡਿਟੇਲਸ ਭਰਨ ਤੋਂ ਬਾਅਦ ਉਹਨਾਂ ਨੇ ਤੁਹਾਡੇ ਤੋਂ ਆਪਣਾ ਨੰਬਰ ਪਲੇਟ ਦੇ ਚਾਰਜਸ ਲੈਣੇ ਆ $60 ਤੇ ਬਾਕੀ ਟੈਕਸ ਜਿੰਨਾ ਵੀ ਆਪਣਾ ਤੁਸੀਂ ਬਿੱਲ ਆਫ ਸੇਲ ਦੇ ਅਮਾਉਂਟ ਪਾਈ ਹੋਏਗੀ, ਉਸ ਦੇ ਅਕੋਰਡਿੰਗ 13% ਟੈਕਸ। ਅਗਰ $1000 ਤਾਂ $130 ਟੈਕਸ ਜਾਏਗਾ। ਅਗਰ $5000 ਦੀ ਗੱਡੀ ਆ ਤਾਂ ਤੁਹਾਡਾ ਤਕਰੀਬਨ $520 ਦੇ ਟੈਕਸ ਜਾਏਗਾ। ਤੇ ਉਸ ਤੋਂ ਬਾਅਦ ਆਪਣਾ ਗੱਲ ਆ ਜਾਂਦੀ ਆ ਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਆ, ਆਪਾਂ ਨੇ ਆਪਣਾ ਉੱਥੇ ਟੈਕਸ ਪੇ ਕਰਤਾ, ਆਪਾਂ ਨੇ ਨੰਬਰ ਪਲੇਟਾਂ ਦੇ ਚਾਰਜਸ ਦਿੱਤੇ, ਉਹਨਾਂ ਨੇ ਨਾਲ ਦੇ ਨਾਲ ਆਪਾਂ ਨੰਬਰ ਪਲੇਟ ਦੇ ਦੇਣੀ ਆ, ਨਾਲ ਦੇ ਨਾਲ ਆਪਾਂ ਨੂੰ ਨਵਾਂ ਆਰਸੀ, ਨਵੀਂ ਵਿਨ ਨੰਬਰ ਆਪਣਾ ਆਪਣੇ ਨਾਮ ਤੇ ਚੜਾ ਕੇ ਦੇ ਦੇਣੀ ਆ। ਉਸ ਤੋਂ ਬਾਅਦ ਆਪਾਂ ਨੇ ਆਉਣਾ ਦੁਬਾਰਾ ਉਹਦੇ ਕੋਲ ਜਿਹਦੇ ਤੋਂ ਆਪਾਂ ਗੱਡੀ ਲਿੱਤੀ ਸੀਗੀ, ਉਹਨੂੰ ਆਪਣਾ ਰੈਸਟ ਪੇਮੈਂਟ ਪੂਰੀ ਕੰਪਲੀਟ ਕਰਕੇ, ਅਗਰ ਉਹਨੇ ਸੇਫਟੀ ਦੀ ਗੱਲ ਵਿੱਚ ਕਹੀ ਆ ਤਾਂ ਪਹਿਲਾਂ ਹੀ ਸੇਫਟੀ ਕਰਾ ਕੇ ਲੈ ਜਿਓ, ਤਾਂ ਇੱਕੋ ਵਾਰ 'ਚ ਕੰਮ ਹੋ ਜਾਏਗਾ ਤੁਹਾਡਾ ਸਰਵਿਸ ਓਂਟਾਰੀਓ ਦੇ ਵਿੱਚ। ਅਗਰ ਸੇਫਟੀ ਉਹਨੇ ਨਹੀਂ ਕਰਾ ਕੇ ਦਿੱਤੀ ਜਾਂ ਉਹਨੇ ਨਹੀਂ ਕਿਹਾ ਤੁਹਾਨੂੰ ਵੀ ਮੈਂ ਕਰਾ ਕੇ ਦੇਵਾਂਗਾ, ਤਾਂ ਤੁਸੀਂ ਪਹਿਲਾਂ ਇਹ ਕੰਮ ਕਰਕੇ ਫਿਰ ਉਹਦੇ ਕੋਲ ਦੁਬਾਰਾ ਆ ਕੇ ਦੁਬਾਰਾ ਉਹਦੀ ਪੇਮੈਂਟ ਉਹਨੂੰ ਦੇ ਕੇ ਆਪਣਾ ਸਾਰੇ ਡਾਕੂਮੈਂਟ ਲੈ ਕੇ, ਜੋ ਵੀ ਆਪਣਾ ਗੱਡੀ ਦੇ ਡਾਕੂਮੈਂਟ ਹੁੰਦੇ ਨੇ, ਚਾਬੀਆਂ ਦੋ ਹੁੰਦੀਆਂ ਨੇ, ਦੋਨੋਂ ਚਾਬੀਆਂ ਲੈ ਕੇ ਤੁਸੀਂ ਗੱਡੀ ਲੈ ਕੇ ਆ ਜਾਣਾ। ਉਸ ਤੋਂ ਬਾਅਦ ਤੁਹਾਡੇ ਕੋਲ ਇੱਕ ਹਫ਼ਤੇ ਦਾ ਟਾਈਮ ਹੁੰਦਾ। ਇੱਕ ਹਫ਼ਤੇ ਦੇ ਵਿੱਚ ਤੁਸੀਂ ਜਾ ਕੇ ਸੇਫਟੀ ਪਾਸ ਕਰਾ ਕੇ ਦੁਬਾਰਾ ਓਂਟਾਰੀਓ, ਸਰਵਿਸ ਓਂਟਾਰੀਓ ਜਾਣਾ ਹੁੰਦਾ। ਸਰਵਿਸ ਓਂਟਾਰੀਓ ਜਾ ਕੇ ਉੱਥੇ ਸੇਫਟੀ ਦਿਖਾਣੀ ਹੈ, ਇੰਸ਼ੋਰੈਂਸ ਦਿਖਾਣਾ ਤੇ ਆਪਣਾ ਇਹ ਵਿਨ ਨੰਬਰ ਨਾਲ ਲੈ ਜਾਣਾ ਟੈਂਪਰੇਰੀ। ਇਹ ਟੈਂਪਰੇਰੀ ਵਿਨ ਨੰਬਰ ਦਿੰਦੇ ਹੁੰਦੇ ਨੇ ਆਪਾਂ ਨੂੰ ਉਹ ਇੱਕ ਵੀਕ ਲਈ, ਤੇ ਇੱਕ ਵੀਕ ਦੇ ਵਿੱਚ ਦੁਬਾਰਾ ਆਪਾਂ ਨੇ ਉੱਥੇ ਜਾਣਾ ਹੁੰਦਾ ਤੇ ਆਪਾਂ ਨੂੰ ਪਰਮਾਨੈਂਟ ਨੰਬਰ ਮਿਲ ਜਾਂਦਾ ਆਪਣਾ ਗੱਡੀ ਦਾ ਤੇ ਪਰਮਾਨੈਂਟ ਵਿਨ ਨੰਬਰ।
RC ਮਿਲ ਜਾਂਦੀ ਆ, ਅਗਰ ਆਪਾਂ ਪੰਜਾਬੀ 'ਚ ਗੱਲ ਕਰੀਏ। ਇਹ ਪ੍ਰੋਸੈਸ ਆ। ਬਾਕੀ ਜਿਹੜਾ ਇੰਸ਼ੋਰੈਂਸ ਆ, ਮੰਥ ਬਾਏ ਮੰਥ ਆਪਣੇ ਖਾਤੇ 'ਚੋਂ ਕੱਟੀ ਜਾਂਦਾ। ਅਗਰ ਤੁਸੀਂ ਕੈਸ਼ ਗੱਡੀ ਲਈ ਆ ਤਾਂ that's it. ਅਗਰ ਤੁਸੀਂ ਆਪਣਾ EMI 'ਤੇ ਕਿਸ਼ਤਾਂ ਕਰਾਉਂਦੇ ਹੋ ਤਾਂ ਬਾਈ ਵੀਕਲੀ ਜੋ EMI ਬਣੇਗੀ, ਤੁਹਾਨੂੰ ਉਹ ਡੀਲਰ ਜਾਂ ਜਿਹਤੋਂ ਵੀ ਆਪਣਾ ਤੁਸੀਂ ਲੋਨ ਕਰਵਾ ਰਹੇ ਹੋ, ਤੁਹਾਨੂੰ ਦੱਸ ਹੀ ਦੇਣਗੇ ਬਾਈ ਵੀਕਲੀ ਤੁਹਾਡੀ ਕਿੰਨੀ ਆ। ਇਹ ਪ੍ਰੋਸੈਸ ਹੁੰਦਾ ਸਾਰਾ। ਉਸ ਤੋਂ ਬਾਅਦ ਤੁਸੀਂ ਗੱਡੀ ਲਓ ਤੇ ਗੱਡੀ ਲੈ ਕੇ ਆਪਣਾ ਇੰਜੋਏ ਕਰੋ। ਗੱਡੀ ਦੇ ਵਿੱਚ ਜੋ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਕੰਮ ਕਰੋ। ਅਗਰ ਗੱਡੀ ਤੁਸੀਂ ਪਰਸਨਲ ਯੂਜ਼ ਲਈ ਲਿੱਤੀ ਆ ਤਾਂ ਪਰਸਨਲ ਯੂਜ਼ ਕਰੋ। ਗੱਡੀ ਬਿਨਾਂ ਇੱਥੇ ਕੈਨੇਡਾ ਦੇ ਵਿੱਚ ਸਰਵਾਈਵ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਆ ਮੇਰੇ ਅਕੋਰਡਿੰਗ। ਮੈਂ ਨਹੀਂ ਕਹਿੰਦਾ ਵੀ ਤੁਸੀਂ ਆਉਣ ਸਾਰ ਗੱਡੀਆਂ ਲੈ ਲਓ ਮੇਰੇ ਵਾਂਗੂ 2 ਮਹੀਨੇ ਬਾਅਦ। ਅਗਰ ਤੁਸੀਂ ਇਨਕਮ ਅਰਨ ਕਰ ਰਹੇ ਹੋ ਅੱਛੀ, ਤੁਹਾਨੂੰ ਪਤਾ ਕਿ ਤੁਸੀਂ ਗੱਡੀ ਅਫੋਰਡ ਕਰ ਸਕਦੇ ਹੋ, ਤਾਂ ਤੁਸੀਂ ਸਟਾਰਟਿੰਗ ਦੇ ਵਿੱਚ ਇੱਕ ਵਾਰ 2-3 ਹਜ਼ਾਰ, 4000 ਡਾਲਰ ਦੀ ਗੱਡੀ ਲੈ ਲਓ। ਉਸ ਤੋਂ ਬਾਅਦ ਜਦੋਂ ਸੈਟਿੰਗ ਬਹਿ ਗਈ, ਫਿਰ ਤੁਸੀਂ ਆਪਣਾ ਵੱਡੀ ਗੱਡੀ ਨੂੰ ਹੱਥ ਪਾਇਓ। ਸਟਾਰਟਿੰਗ ਦੇ ਵਿੱਚ ਇੱਥੇ ਵੱਡੀ ਗੱਡੀ ਨੂੰ ਹੱਥ ਪਾਉਣ ਦਾ ਫਾਇਦਾ ਤਾਂ ਜੇ ਤੁਸੀਂ ਓਪਨ ਵਰਕ ਪਰਮਿਟ 'ਤੇ ਹੋ ਤਾਂ ਤੁਸੀਂ ਅਨਲਿਮਟਿਡ ਕੰਮ ਕਰ ਸਕਦੇ ਹੋ। ਉਹਦੇ ਨਾਲ ਕੀ ਹੁੰਦਾ, ਤੁਸੀਂ ਆਪਣਾ ਸਟਾਰਟਿੰਗ ਦੇ ਵਿੱਚ ਹੀ ਆਪਣਾ ਨਵੀਂ ਗੱਡੀ ਲੈ ਕੇ ਉਬਰ 'ਤੇ ਕੰਮ ਕਰ ਸਕਦੇ ਹੋ। ਉਬਰ 'ਤੇ ਇੱਥੇ ਪੈਸਾ ਵਧੀਆ ਬਣ ਜਾਂਦਾ। ਮੈਂ ਕੋਸ਼ਿਸ਼ ਕਰਾਂਗਾ, ਵੈਸੇ ਮੈਂ ਉਬਰ 'ਤੇ ਕੰਮ ਕਰਦਾ ਨਹੀਂ, ਨਾ ਮੈਨੂੰ ਪਤਾ ਹਜੇ ਐਗਜ਼ੈਕਟ, ਬਟ ਮੇਰਾ ਆਪਣਾ ਫਰੈਂਡ ਇੱਕ, ਉਹ ਉਬਰ 'ਤੇ ਕੰਮ ਕਰਦਾ। ਮੈਂ ਕੋਸ਼ਿਸ਼ ਕਰਾਂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਮੈਂ ਨਹੀਂ ਕਹਿੰਦਾ ਵੀ ਕਦੋਂ ਤੱਕ, ਬਟ ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਕਰਾਂਗਾ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਉਬਰ 'ਤੇ ਕਿੰਨੀ ਇਨਕਮ ਹੁੰਦੀ ਆ ਤੇ ਸਾਰੇ ਦਿਨ ਦੇ ਵਿੱਚ ਆਪਣਾ ਕਿੰਨੇ ਆਪਾਂ ਅਰਨ ਕਰ ਸਕਦੇ ਹਾਂ ਉੱਥੋਂ ਤੇ ਕਿੰਨਾ ਆਪਣਾ ਖਰਚਾ ਆਉਂਦਾ ਉਹਦੇ ਵਿੱਚ। ਇਹ ਵੀਡੀਓ ਮੈਂ ਅਲੱਗ ਤੋਂ ਲੈ ਕੇ ਆਵਾਂਗਾ। ਬਾਕੀ ਇਹ ਵੀਡੀਓ ਅੱਜ ਮੇਰੀ ਇੱਥੇ ਹੀ ਖਤਮ ਆ, ਮੇਰਾ ਬਲੌਗ। ਤੇ ਗੁਰਦੁਆਰਾ ਸਾਹਿਬ ਸੀਗੇ, ਲੰਗਰ ਛਕਿਆ, ਮੱਥਾ ਟੇਕਿਆ, ਪਾਠ ਕੀਤਾ। ਪਾਠ ਕਰਕੇ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਅਲਵਿਦਾ ਲੈ ਕੇ ਚੱਲਦੇ ਹਾਂ ਹੁਣ ਆਪਾਂ। ਤੇ ਇਹ ਬਲੌਗ ਮੇਰਾ ਖਤਮ ਆ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਅਗਰ ਵੀਡੀਓ ਪਸੰਦ ਆਉਂਦੀ ਹੈ ਤਾਂ ਕਮੈਂਟ ਤੇ ਲਾਈਕ ਜਰੂਰ ਕਰਿਆ ਕਰੋ। ਬਾਕੀ ਸ਼ੇਅਰ ਜਰੂਰ ਕਰ ਦਿਆ ਕਰੋ ਵੀਡੀਓ, ਜਿਹਨੂੰ ਤੁਹਾਨੂੰ ਲੱਗਦਾ ਅਗਰ ਕੋਈ ਨੌਲੇਜ ਵਾਲੀ ਗੱਲ ਜੇ ਕਿਸੇ ਨੂੰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ। ਬਾਕੀ thank you so ਮੱਚ, ਤੁਸੀਂ ਬਹੁਤ ਪਿਆਰ ਦਿੱਤਾ ਪੁਰਾਣੇ ਬਲੌਗਸ ਨੂੰ, ਇਸ ਬਲੌਗ ਨੂੰ ਵੀ ਮੈਂ ਹੋ ਸਕਦਾ ਤੁਸੀਂ ਵੱਧ ਤੋਂ ਵੱਧ ਪਿਆਰ ਦਓਗੇ।